ਸ਼ਲੋਕ ਮਹੱਲਾ ਤੀਜਾ। ਸੂਹਬ ਤਾਂ ਸੁਹਾਗਣੀ।
ਸਤਿਗੁਰੂ ਸਾਹਿਬ ਕਹਿੰਦੇ ਨੇ, ਹੇ ਜੀਵ ਰੂਪ ਸੂਹਬ, ਹੇ ਮਹਿਕੀ ਰੰਗ ਧਾਰਨ ਵਾਲੇ ਜੀਵ, ਇਹ ਸੂਹਬ ਸੋਭਾ ਵਾਲੇ ਆਪਣੇ ਆਪ ਨੂੰ ਕਹਾਉਣ ਵਾਲੇ ਮਹਿਕੀ ਪਦਾਰਥਾਂ 'ਚ ਤਾਂ ਵਾਹਿਗੁਰੂ ਦੇ ਸੁਹਾਗ ਆਨੰਦ ਵਾਲੀ ਹੋ ਸਕੇਂਗੀ।
ਜਾਂ ਮਨ ਲਹਿ ਸਚ ਨਾਉ,
ਜੇ ਕਰਕੇ ਸੱਚੇ ਪਰਮੇਸ਼ਰ ਦੇ ਨਾਮ ਦਾ ਪਹਿਲਾਂ ਸਰਵਣ ਕਰੇ ਸਰਧਾ ਤੇ ਵਿਸ਼ਵਾਸ ਨਾਲ, ਅਤੇ ਫੇਰ ਸੱਚੇ ਨਾਮ ਨੂੰ ਭੇਦ ਕੀਆਂ ਵਾਦਕ, ਭੇਦ ਕੀਆਂ ਸਾਧਕ ਜੁਗਤੀਆਂ ਦੁਆਰਾ ਮੰਨ ਲਵੇਂ। ਜੇ ਕਰਕੇ
ਸਤਿਗੁਰ ਆਪਣਾ ਮਨਾਏ ਲੈ।
ਆਪਣੇ ਸਾਰੇ ਸੰਸਾਰ ਦੇ ਉਧਾਰ ਕਰਨ ਵਾਲੇ ਸਤਿਗੁਰੂ ਹਨ, ਹੋਰ ਕੋਈ ਆਪਣਾ ਨਹੀਂ। ਉਹਨਾਂ ਨੂੰ ਮਨਾ ਲੈ, ਗੁਰੂ ਸਾਹਿਬ ਜੀ ਦੀ ਸਰਧਾ ਕਰ ਲੈ, ਦਿਲ 'ਚ ਮਨਾ ਲੈ,
ਰੂਪ ਚੜੀ ਤਾਂ ਅਗਲਾ,
ਫੇਰ ਤੈਨੂੰ ਦਿਲ ਦੀ ਸਫਾਈ ਰੂਪ ਤੈਨੂੰ ਅਗਲਾ ਬਹੁਤਾ ਰੂਪ ਚੜ੍ਹ ਜਾਏਗਾ, ਬੜਾ ਸੁੰਦਰ ਸੁਹਾਗ ਭਾਗ ਦਾ ਰੂਪ ਚੜ੍ਹ ਜਾਏਗਾ, ਭਗਤੀ ਰੂਪ।
ਦੂਜਾ ਨਾਹੀ ਥਾਉ।
ਦੂਸਰਾ ਉਸ ਤੋਂ ਬਿਨਾਂ ਥਾਂ ਕੋਈ ਨਹੀਂ, ਸਾਰਿਆਂ ਥਾਂ ਜੋ ਪਰਮੇਸ਼ਰ ਵਿਆਪਕ ਹੈ, ਐਸਾ ਤੈਨੂੰ ਉਹਦਾ ਚਮਤਕਾਰ ਪ੍ਰਾਪਤ ਹੋ ਜਾਏਗਾ।
ਐਸਾ ਸੀਗਾਰ ਬਣਾਏ ਤੂੰ,
ਹੇ ਸਖੀ, ਉਸ ਦੀ ਜਿਹੜੀ ਭਾਵਨਾ ਕਰਨੀ ਹੈ, ਖਿਮਾ ਸ਼ਿੰਗਾਰ ਕਾਮਣ ਤਨ ਪਹਿਰੇ ਰਾਵੈ ਲਾਲ ਪਿਆਰੀ, ਖਿਮਾ ਰੂਪੀ ਸ਼ਿੰਗਾਰ ਇਹੋ ਜਿਹਾ ਤੂੰ ਬਣਾਉਣਾ ਕਰ, ਹਨੇਰਾ ਨਾ ਕਰ, ਪੱਖੇ ਕਰਕੇ ਬੋਲੋ।
ਐਸਾ ਸੀਗਾਰ ਬਣਾਏ ਤੂੰ,
ਇਹੋ ਜਿਹਾ ਸਾਧਨਾ ਦਾ ਸ਼ਿੰਗਾਰ ਬਣਾਉਣਾ ਕਰ
ਮੈਲਾ ਕਦੇ ਨਾ ਹੋਵਈ।
ਜਿਹੜਾ ਕਦੇ ਮੈਲਾ ਨਾ ਹੋਵੇ, ਐਸਾ ਪਰਮੇਸ਼ਰ ਦੇ ਨਾਮ ਦਾ ਸ਼ਿੰਗਾਰ ਹੈ। ਆਠ ਪਹਿਰ ਕਰ ਜੋਰ ਤੋ ਭੇਟਾ ਹਰ ਰਾਇ ਦੀ।
ਅਹਨਸ ਲਾਗੈ ਭਾਉ।
ਰਾਤ ਨੇ ਜਿਹੜਾ ਪ੍ਰੇਮ ਲੱਗ ਜਾਣਾ ਨਾ ਅੱਠੇ ਪਹਿਰ, ਇਹ ਸ਼ਿੰਗਾਰ ਹੈ ਜਿਹੜਾ ਕਦੇ ਮੈਲਾ ਨਹੀਂ ਹੁੰਦਾ ਹੈ। ਅੰਤःਕਰਨ ਕਦੇ ਮੈਲਾ ਨਹੀਂ ਹੁੰਦਾ ਸਾਧਨ ਦੇ ਹੰਕਾਰ ਕਰਕੇ।
ਨਾਨਕ ਸੁਹਾਗਣ ਕਾ ਕਿਆ ਚਿਹਨ ਹੈ।
ਸਤਿਗੁਰੂ ਮਹਾਰਾਜ ਸਾਹਿਬ ਜੀ ਨੂੰ ਸਿੱਖ ਪੁੱਛਦੇ, ਮਹਾਰਾਜ ਜੀ, ਹੇ ਸਤਿਗੁਰੂ, ਜਿਹੜੀਆਂ ਸੁਹਾਗਵੰਤੀਆਂ ਪਰਮੇਸ਼ਰ ਦੇ ਆਨੰਦ ਵਾਲੀਆਂ ਮਹਾਤਮਾ ਸਖੀਆਂ ਹੈ, ਉਹਨਾਂ ਦਾ ਕੀ ਚਿੰਨ੍ਹ ਹੈ, ਕੀ ਸੱਚੇ ਪਾਤਸ਼ਾਹ ਨਿਸ਼ਾਨ ਹੈ ਉਹਨਾਂ ਦਾ?
ਅੰਦਰ ਸੱਚ ਮੁਖ ਉਜਲਾ,
ਮਹਾਰਾਜ ਕਹਿੰਦੇ ਉਹਨਾਂ ਦੇ ਅੰਦਰ ਵੀ ਸੱਚਾ ਵਸਦਾ ਹੈ, ਉਹਨਾਂ ਦਾ ਮੁੱਖ ਵੀ ਉਜਲਾ ਹੈ। ਵਾਹਿਗੁਰੂ ਬਿਨਾਂ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤੇਰੇ ਨਹੀਂ ਆਨਿਓ, ਐਸਾ ਨਿਸ਼ਚੈ ਹੈ।
ਖਸਮੈ ਮਾਹਿ ਸਮਾਏ।
ਅਤੇ ਖਸਮ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਹੀ ਉਹ ਸਮਾਉਣਗੇ, ਲੀਨ ਹੋਣਗੇ। ਜਿਵੇਂ ਨਦੀਆਂ ਨਾਲੇ ਸਮੁੰਦਰ ਜਾ ਕੇ ਮਿਲਦੇ ਐ, ਐ ਪਰਮੇਸ਼ਰ 'ਚ ਉਹ ਭਗਤ ਸੰਤ ਜਾ ਕੇ ਅਭੇਦ ਹੋਣਗੇ।
ਮਹੱਲਾ ਤੀਜਾ। ਲੋਕਾ ਵੇ ਹਉ ਸੂਹਵੀ।
ਹੁਣ ਅਗਲੇ ਮਹੱਲੇ 'ਚ ਦੱਸਦੇ ਹਨ, ਲੋਕਾਂ ਵੇ ਹੇ ਜੀਵ, ਪਖੰਡੀਆਂ ਲੋਕਾਂ ਦੀ ਹਾਲਤ ਦੱਸਦੇ ਹਨ।
ਵੇ ਹੇ ਲੋਕੋ, ਹੇ ਸੰਤ ਜਨੋ, ਹੰਗਤਾ ਕਰਕੇ ਸੂਹੀ ਮੈਕੀ ਲਿਬਾਸ ਧਾਰੀ ਬੈਠੀ ਹਾਂ ਮੈਂ।
ਸੂਹਾ ਵੇਸ ਕਰੀ।
ਸੂਹੀ ਸੋਭਨੀਕ ਆਪਣੇ ਆਪ ਨੂੰ ਮੰਨੀ ਬੈਠੀ, ਮੈਨੂੰ ਪ੍ਰਾਣਾਯਾਮ ਚੰਗਾ ਆਉਂਦਾ, ਮੈਨੂੰ ਆਸਣ ਬੜਾ ਚੰਗਾ ਆਉਂਦਾ, ਤਿਲਕ ਛਾਪਾ ਬੜਾ ਚੰਗਾ ਆਉਂਦਾ, ਮੈਂ ਤਰਾਟਕ ਸਾਧ ਕੇ ਲੋਕਾਂ ਨੂੰ ਆਪਦਾ ਨਿਗਾਹ ਦਾ ਅਸਰ ਪਾ ਕੇ ਆਪਣੇ ਵੱਸ ਕਰ ਲੈਂਦਾ, ਜੋ ਚਾਹਾਂ ਮਨਾ ਲੈਂਦਾ। ਇਉਂ ਸੂਹੀ ਸੋਭਾ ਵਾਲੀ ਹਉਮੈ ਕਰਕੇ ਬਣੀ ਹੋਈ ਹਾਂ।
ਵੇਸੀ ਸੂਹਾ ਵੇਸ ਕਰੀ।
ਸੂਹਾ ਵੇਸ ਕਰੀ, ਸੂਹਾ ਮੈਕੀ ਵੇਸ ਕੀਤਾ ਹੈ ਦੁਨੀਆ ਨੂੰ ਠੱਗਣ ਵਾਸਤੇ, ਲੋਕਾਂ ਨੂੰ ਆਪਣੇ ਵੱਸ ਕਰਨ ਵਾਸਤੇ।
ਵੇਸੀ
ਸੂਹਾ ਵੇਸ ਪਖੰਡ ਦਾ ਵੇਸ ਕੀਤਾ ਹੋਇਆ ਹੈ।
ਸਹੁ ਨਾ ਪਾਈਐ।
ਇਉਂ ਉਤਲੇ ਭੇਖਾਂ ਦੇ ਧਾਰਨੇ ਕਰਕੇ ਸੌ ਪਤੀ ਅਕਾਲ ਪੁਰਖ ਨਹੀਂ ਭਾਈ ਮਹਾਰਾਜ ਕਹਿੰਦੇ ਪਾਇਆ ਜਾਂਦਾ।
ਕਰ ਕਰ ਵੇਸ ਰਹੀ।
ਬਥੇਰੀ ਸ੍ਰਿਸ਼ਟੀ ਵੇਸਾਂ ਨੂੰ ਕਰ ਕਰਕੇ ਰਹਿ ਚੁੱਕੀ, ਪਖੰਡ ਦੇ ਲਿਬਾਸ ਬਣਾ ਕੇ ਉਤੋਂ ਕਦੇ ਤਰਾਟਕ ਸਾਧ ਲਿਆ, ਕਦੇ ਜਲ ਧਾਰਾ ਕਰ ਲਈ, ਕਦੇ ਧੂਣੀਆਂ ਤਾ ਲਈਆਂ, ਇਉਂ ਲਿਬਾਸ ਬਣਾ ਬਣਾ ਕੇ ਸ੍ਰਿਸ਼ਟੀ ਵੇਖ ਬਥੇਰੇ ਕਰ ਰਹੀ ਹੈ।
ਨਾਨਕ ਤਿੰਨੀ ਸਹੁ ਪਾਇਆ।
ਉਹਨਾਂ ਨੂੰ ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਪਤੀ ਅਕਾਲ ਪੁਰਖ ਨੂੰ ਪਾਉਣਾ ਕੀਤਾ ਹੈ।
ਜਿਨੀ ਗੁਰ ਕੀ ਸਿੱਖ ਸੁਣੀ।
ਹੇ ਸੰਤ ਜਨੋ, ਜਿਨ੍ਹਾਂ ਨੇ ਸਤਿਗੁਰੂ ਮਹਾਰਾਜ ਸਾਹਿਬ ਦੀ ਸਿੱਖਿਆ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣ ਕੇ ਧਾਰਨ ਕੀਤੀ ਹੈ,
ਜੋ ਤਿਸ ਭਾਵੈ ਸੋ ਥੀਐ।
ਜਿਹੜੇ ਤਿਸ ਦੀ ਭਾਵਨਾ ਸਰਧਾ ਕਰਦੇ ਹੈ ਉਹ ਉਸ ਵਾਹਿਗੁਰੂ ਨੂੰ ਪ੍ਰਾਪਤ ਹੋ ਜਾਂਦੇ ਹੈ। ਜੋ ਤਿਸ ਨੂੰ ਭਾਉਂਦਾ ਉਹ ਹੀ ਹੁੰਦਾ ਹੈ।
ਇਨ ਵਿਧ ਕੰਤ ਮਿਲੀ।
ਇਉਂ ਜੇ ਭਾਣਾ ਮੰਨਣਾ ਨਾ ਇਸ ਤਰੀਕੇ ਨਾਲ ਕੰਤ ਪਤੀ ਪਰਮੇਸ਼ਰ ਨਾਲ ਮਿਲਿਆ ਜਾਂਦਾ ਹੈ।
ਪੌੜੀ ਹੁਕਮੀ ਸ੍ਰਿਸ਼ਟ ਸਾਜੀਆਂ ਨੂੰ।
ਹੇ ਭਾਈ, ਵਾਹਿਗੁਰੂ ਨੇ ਆਪਦੇ ਹੁਕਮ ਨਾਲ ਹੀ ਇਹ ਜਿਹੜੀ ਸ੍ਰਿਸ਼ਟੀ ਦੀ ਰਚਨਾ ਹੈ ਸਜਾਉਣਾ ਕੀਤੀ ਹੈ।
ਬਹੁ ਭਿਤ ਸੰਸਾਰਾ।
ਬਹੁਤ ਭਿੰਨ ਤਰ੍ਹਾਂ ਦਾ ਸੰਸਾਰ, ਰਾਜਸੀ, ਤਾਮਸੀ, ਸਾਧਕੀ, ਉੱਤਮ, ਮੱਧਮ, ਕਨਿਸ਼ਟ, ਅਧਮ ਆਦਿਕ, ਇਹ ਪੰਬਰ, ਬਖਈ, ਜਗਿਆਸੂ, ਤਤਵੇਤੇ ਆਦਿਕ, ਇਸ ਪ੍ਰਕਾਰ ਬਹੁਤ ਭਿੰਨ ਸਾਰਿਆਂ ਨੂੰ ਭਾਂਤ ਤਰ੍ਹਾਂ ਦਾ ਸੰਸਾਰ, ਬਹੁਤਿਆਂ ਨੂੰ ਭਿੱਦ ਰੋਜੀ ਦਿੰਦਾ ਹੈ। ਇੱਕ ਮਾਸਾਰੀ ਇੱਕ ਤਰਨ ਖਾਏ, ਇੱਕ ਨਾ ਛੱਤੀ ਅੰਮ੍ਰਿਤ ਪਾਏ, ਇੱਕ ਮਿੱਟੀਆ ਮੈਂ ਮਿੱਟੀਆ ਖਾਏ, ਇੱਕ ਪੌਣ ਸਮਾਰੀ ਪੌਣ ਸਮਾਰ। ਇਸ ਪ੍ਰਕਾਰ ਬਹੁਤ ਭਿੱਤ ਤਰ੍ਹਾਂ ਦਾ ਚੋਗ ਦਿੰਦਾ ਸੰਸਾਰ ਦੇ ਤਾਈਂ ਰੋਜੀ ਦਿੰਦਾ ਹੈ।
ਤੇਰਾ ਹੁਕਮ ਨਾ ਜਾਪੀ ਕੇਤੜਾ।
ਹੇ ਪਰਮੇਸ਼ਰ, ਤੇਰਾ ਜਿਹੜਾ ਹੁਕਮ ਹੈ ਉਹ ਨਹੀਂ ਜੀਆਂ ਦੇ ਪਾਸੋਂ ਜਾਣਿਆ ਜਾਂਦਾ ਕਿਤਨਾ ਕੁ ਹੈ।
ਸੱਚੇ ਅਲਖ ਅਪਾਰਾ।
ਹੇ ਸੱਚੇ ਅਸੁੱਧ ਮਨ ਕਰਕੇ ਲਖਣ ਤੋਂ ਰਹਿਤ, ਹੇ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਵਾਹਿਗੁਰੂ,
ਇਕਨਾ ਨੂੰ ਤੂੰ ਮੇਲ ਲੈ।
ਇਕਨਾਂ ਨੂੰ ਸਤਿਗੁਰਾਂ ਦੀ ਸੰਗਤ ਕਰਕੇ ਆਪਦੇ ਸਰੂਪ 'ਚ ਮੇਲ ਲੈਣਾ ਹੈ।
ਗੁਰ ਸ਼ਬਦ ਵਿਚਾਰਾ।
ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਸ਼ਬਦ ਨੂੰ ਵਿਚਾਰਿਆ ਹੈ, ਉਹਨਾਂ ਨੂੰ ਆਪਦੇ ਸਰੂਪ ਵਿੱਚ ਸੱਚੇ ਪਾਤਸ਼ਾਹ ਮੇਲ ਲੈਣਾ ਹੈ ਗੁਰਮੁਖਾਂ ਨੂੰ।
ਸੱਚ ਰਤੇ ਸੇ ਨਿਰਮਲੇ।
ਜੋ ਸੱਚ ਨਾਮ ਵਿੱਚ ਰੰਗੇ ਉਹ ਨਿਰਮਲ ਸੁੱਧ ਪੁਰਖ ਹਨਗੇ, ਮਾਇਆ ਦੀ ਮੈਲ ਤੋਂ ਰਹਿਤ ਹਨ।
ਹਉਮੈ ਤਜ ਵਿਕਾਰਾ।
ਨਿਰਮਲੇ ਕੌਣ ਹੈ? ਜਿਹਨਾਂ ਦੇਹ ਦੀ ਹੰਗਤਾ ਛੱਡਤੀ ਹੈ ਤੇ ਵਿਕਾਰ ਕਾਮ ਆਦਿਕਾਂ ਦਾ ਤਿਆਗ ਕਰ ਦਿੱਤਾ ਹੈ, ਉਹ ਸੱਚ 'ਚ ਰੰਗੇ ਹੋਏ ਹੈ। ਉਹ ਨਿਰਮਲੇ ਪੁਰਖ ਹਨ, ਉੱਜਲ ਪੁਰਖ, ਉੱਤਮ ਪੁਰਖ ਹਨ।
ਜਿਸ ਤੂੰ ਮੇਲਹਿ ਸੋ ਤੁਧ ਮਿਲੈ,
ਜਿਸ ਨੂੰ ਮਹਾਰਾਜ ਇਸ ਪ੍ਰਕਾਰ ਤੂੰ ਸ਼ਬਦ ਦੁਆਰਾ, ਵਿਚਾਰ ਦੁਆਰਾ ਸੁੱਧ ਕਰਕੇ ਅਤੇ ਸੱਚ 'ਚ ਰੰਗ ਕੇ ਹਉਮੈ ਤੇ ਵਿਕਾਰਾਂ ਨੂੰ ਮੇਟ ਕੇ ਮੇਲ ਲੈਂਦਾ, ਉਹ ਮਹਾਰਾਜ ਆਪ ਨੂੰ ਮਿਲਦੇ ਆ।
ਸੋਈ ਸਚਿਆਰਾ।
ਉਹੀ ਪੁਰਖ ਮਹਾਰਾਜ ਸੱਚ ਦੀ ਪ੍ਰਾਪਤੀ ਵਾਲੇ ਹਨ ਦਰਗਾਹ ਵਿੱਚ ਵੀ।